ਪੰਤਾਲੀਵੇਂ ਮਹਾਨ ਨਗਰ ਕੀਰਤਨ ਯੂਬਾ ਸਿਟੀ ਦੀ ਕਵਰੇਜ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਮੈਂ ਹਾਂ ਸਤਵਿੰਦਰ ਸਿੰਘ ਕੋਤੜਾ ਔਰ ਇਸ ਵਕਤ ਮੇਰੇ ਨਾਲ ਹਨ ਹਰਪ੍ਰੀਤ ਕੌਰ ਯੂਨਾਈਟਿਡ ਸਿੱਖਸ ਤੋਂ, ਗੁਰਮੇਲ ਸਿੰਘ ਜੀ ਰਠੌਰ ਬੇਕਰਸਫੀਲਡ ਤੋਂ, ਅਜੈਬ ਸਿੰਘ ਪੰਨੂ ਐਂਡ
ਜਗਨੂਰ ਸਿੰਘ ਜੀ।
ਤੁਹਾਡਾ ਸਾਰਿਆਂ ਦਾ welcome ਹੈ ਇਸ ਪੈਨਲ ਡਿਸਕਸ਼ਨ ਦੇ ਵਿੱਚ। ਸਭ ਤੋਂ ਪਹਿਲੇ ਮੈਂ ਕੈਮਰਾ ਆਪਣਾ ਮਾਈਕ ਲੈ ਕੇ ਜਾਣਾ। ਅਜੈਬ ਭਾਜੀ, ਤੁਸੀਂ ਇਸ ਨਗਰ ਕੀਰਤਨ ਨੂੰ ਕਾਫੀ ਸਾਲਾਂ ਤੋਂ ਲਗਾਤਾਰ ਦੇਖਦੇ ਆ ਰਹੇ ਹੋ, ਕੁਝ ਰੋਸ਼ਨੀ ਪਾਓ ਇਸ ਨਗਰ ਕੀਰਤਨ ਤੇ ਥੋੜਾ ਜਿਹਾ ਪਿੱਛੇ ਜਾ ਕੇ ਪਿਛਲੇ ਜੋ ਚਾਰ ਪੰਜ ਨਗਰ ਕੀਰਤਨ ਵਗੈਰਾ ਹੋਏ ਨੇ, ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ?
ਸਤਵਿੰਦਰ ਭਾਜੀ, ਇਹ ਨਗਰ ਕੀਰਤਨ ਦੀ ਤਾਂ ਗੱਲ ਆਪਾਂ ਕਰਨੀ ਆ, ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਨੂੰ ਜਾਈਏ, ਮੈਂ ਕਹੂੰਗਾ ਕਿ ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ ਪਿੱਛੇ ਨੂੰ ਜਾਈਏ, ਉੱਨੀ ਸੌ ਛੇ ਦੇ ਵਿੱਚ ਜਿਹੜੇ ਅੱਠ ਦਸ ਬਜ਼ੁਰਗ ਯੂਬਾ ਸਿਟੀ ਵਿੱਚ ਆਏ ਆ, ਉਹ ਤੁਰ ਕੇ ਆਏ ਆ, ਜਿਨ੍ਹਾਂ ਵਿੱਚ ਲੱਖਾ ਸਿੰਘ ਚੀਮਾ ਜਾਂ ਹੋਰ ਦਸ ਬਾਰਾਂ ਬਜ਼ੁਰਗ ਤੁਰ ਕੇ ਆਏ ਸੀ ਯੂਬਾ ਸਿਟੀ ਦੇ ਵਿੱਚ। ਉਸ ਵੇਲੇ ਸਾਡੀ ਸਿਚੁਏਸ਼ਨ ਇਹ ਸੀ ਕਿ ਸਾਡੇ ਨੇੜੇ ਤੇੜੇ ਕੋਈ ਕੈਲੀਫੋਰਨੀਆ ਵਿੱਚ ਗੁਰਦੁਆਰਾ ਨਹੀਂ ਸੀ। ਫਿਰ ਉੱਨੀ ਸੌ ਬਾਰਾਂ ਦੇ ਵਿੱਚ ਸਟਾਕਟਨ ਵਿੱਚ you know Gurdwara ਬਣਾਇਆ ਗਿਆ, ਜਿਹੜਾ ਕਿ I think ਗਦਰੀ ਬਾਬਿਆਂ ਦੇ ਨਾਂ ਤੇ ਬਣਾਇਆ ਗਿਆ। ਸਭ ਤੋਂ ਪੁਰਾਣਾ ਗੁਰਦੁਆਰਾ ਜਿਹੜਾ ਆ, ਉਹ ਸਟਾਕਟਨ ਦੇ ਵਿੱਚ ਉੱਨੀ ਸੌ ਬਾਰਾਂ ਦੇ ਵਿੱਚ ਉਹਦੀ ਉਸਾਰੀ, ਉਹਦੀ ਸਿਰਜਣਾ ਹੋਈ ਆ। ਉਹ ਜਿਹੜੇ ਬਜ਼ੁਰਗ ਸੀ, ਉਸ ਵੇਲੇ ਇੱਥੋਂ ਜਾਂਦੇ ਹੁੰਦੇ ਸੀ ਹਰੇਕ ਐਤਵਾਰ ਉੱਥੇ ਮੱਥਾ ਟੇਕਣ। ਉਦੋਂ ਕਾਰਾਂ ਵੀ ਘੱਟ ਹੁੰਦੀਆਂ ਸੀ, ਜਾਂ ਕਹਿ ਲਓ ਕਿ ਉਸ ਵੇਲੇ ਇਹ ਕਨਵੇਂਸ ਜਿਹੜੀ ਬਾਹਲੀ ਹੈ ਨਹੀਂ ਸੀ ਸਾਡੇ, ਕਿਉਂਕਿ ਸਾਡੇ ਮਿਹਨਤੀ ਲੋਕ ਸੀ, ਮਿਹਨਤ ਜਾਂ ਛੇ ਸੱਤ ਦਿਨ ਕੰਮ ਕਰਦੇ ਸੀ, ਸੱਤਵੇਂ ਅੱਠਵੇਂ ਦਿਨ ਗੁਰਦੁਆਰਾ ਸਾਹਿਬ ਜਾਂਦੇ ਸੀ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਸੀ। ਉੱਥੋਂ ਜੇ ਦੇਖਿਆ ਜਾਵੇ ਤਾਂ ਉਹਦੇ ਤੋਂ ਬਾਅਦ ਵਿੱਚ ਜਦੋਂ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਈ ਆ, ਉਹ ਤੋਂ ਬਾਅਦ ਵਿੱਚ ਇਸੇ ਗੁਰਦੁਆਰਾ ਟੈਰਾਬੀਨਾ ਦੀ ਉਸਾਰੀ ਹੋਈ ਆ। ਤੇ ਪਿਛਲੇ ਪੰਤਾਲੀ ਸਾਲ ਜਿਹੜੇ ਨੇ, ਉੱਥੋਂ ਆਪਾਂ ਗੱਲ ਨੂੰ ਕਰੀਏ, ਇਹ ਬਹੁਤ ਵੱਡੀ ਗੱਲ ਹੈ ਕਿ ਉਹਨਾਂ ਬਜ਼ੁਰਗਾਂ ਦੀ ਬਹੁਤ ਵੱਡੀ ਦੇਣ ਸੀ, ਉਹਨਾਂ ਦੀਆਂ ਜ਼ਮੀਨਾਂ ਸੀ, ਉਹਨਾਂ ਨੇ ਫੰਡ ਇਕੱਠਾ ਕੀਤਾ, ਫੰਡ ਰੇਂਜ ਕੀਤਾ ਉਹਨਾਂ ਨੇ, ਫਿਰ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਹੈ। ਇਹ ਸਭ ਉਹਨਾਂ ਬਜ਼ੁਰਗਾਂ ਦੀ ਹੀ ਦੇਣ ਸੀ। ਉਹ ਜਿੱਥੇ ਆਪਣੀ ਮਿਹਨਤ ਮਜ਼ਦੂਰੀ ਖੇਤਾਂ 'ਚ ਕਰਦੇ ਸੀ ਜਾਂ ਆਪਣੀ ਜ਼ਮੀਨ ਵੀ ਉਹਨਾਂ ਨੇ ਇੱਥੇ ਖਰੀਦੀ ਸੀ, ਲੇਕਿਨ ਆਪਣੇ ਸਿੱਖ ਨੂੰ ਧਰਮ ਨੂੰ ਡਿਵੈਲਪ ਕਰਨ ਵਾਸਤੇ, ਇਸ ਕੰਟਰੀ ਵਿੱਚ ਉਹਨੂੰ ਅੱਗੇ ਲਿਜਾਣ ਵਾਸਤੇ ਵੀ ਉਹਨਾਂ ਦੀ ਬਹੁਤ ਵੱਡੀ ਜਿਹੜੀ ਆ, ਮੈਂ ਕਹਿੰਦਾ ਕਿ ਬਹੁਤ ਵੱਡੀ ਦੇਣ ਆ ਉਹਨਾਂ ਦੀ, ਹਨਾ। ਇਹ ਆਪਾਂ ਇਹ ਗੱਲ ਨੂੰ ਇਗਨੋਰ ਨਹੀਂ ਕਰ ਸਕਦੇ ਕਿ ਉਹਨਾਂ ਉਹਨਾਂ ਦੀ ਬਹੁਤ ਵੱਡੀ ਦੇ- ਦੇਣਦਾਰੀ ਆ ਸਾਡੇ ਵਾਸਤੇ, ਸਿੱਖ ਧਰਮ ਵਾਸਤੇ ਮੈਂ ਕਹਿ ਲੈਂਦਾ। ਉਹਦੇ ਤੋਂ ਬਾਅਦ ਵਿੱਚ ਸਾਡੇ ਸਿੱਖ ਜਿਹੜੇ ਵੱਡੇ ਆਗੂ ਹੋਏ ਨੇ, ਵਰਲਡ ਦੇ ਵੱਡੇ ਸਿੱਖ ਆਗੂ ਹੋਏ ਨੇ, ਸਰਦਾਰ ਦੀਦਾਰ ਸਿੰਘ ਬੈਂਸ, ਮੈਂ ਕਹਿੰਦਾ ਕਿ ਉਹਨਾਂ ਦੀ ਵੀ ਬਹੁਤ ਵੱਡੀ ਦੇਣ ਆ। ਉਹਨਾਂ ਦੀ ਵੀ ਨਾਂ ਅੱਜ ਬੜੀ ਸ਼ਾਨ ਦੇ ਨਾਲ ਉਹਨਾਂ ਦਾ ਇੱਥੇ ਲਿਆ ਜਾਂਦਾ। ਉਹਦੇ ਤੋਂ ਬਾਅਦ ਉਹਨਾਂ ਨੇ ਵੀ ਇਸ ਗੁਰਦੁਆਰਾ ਸਾਹਿਬ ਦੀ ਨਗਰ ਕੀਰਤਨ ਦੀ, ਉਹ ਲੰਬਾ ਟਾਈਮ ਪ੍ਰੈਜ਼ੀਡੈਂਟ ਵੀ ਰਹੇ ਆ ਇਸ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਵੀ ਬਹੁਤ ਵੱਡਾ ਉਹਨਾਂ ਨੇ ਇਹ ਆਪਣਾ ਹਿੱਸਾ ਪਾਇਆ, ਕਮਾਈ ਚੋਂ ਵੀ ਹਿੱਸਾ ਪਾਇਆ ਤੇ ਆਪਣਾ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਈ। ਫਿਰ ਉਹਨਾਂ ਨੇ ਹੀ ਨਗਰ ਕੀਰਤਨ ਦੀ ਜਾਂ ਹੋਰ ਬਜ਼ੁਰਗਾਂ ਦੇ ਨਾਲ ਰਲ ਕੇ, ਮੈਂ ਕਿਉਂਕਿ ਆਪਾਂ ਤਾਂ ਉਸ ਵੇਲੇ ਬਹੁਤ ਜ਼ਿਆਦਾ ਛੋਟੇ ਹੋਵਾਂਗੇ, ਇੰਡੀਆ 'ਚ ਸੀਗੇ ਅਸੀਂ ਉਸ ਵੇਲੇ, ਪਰ ਮੈਨੂੰ ਜਿੱਥੇ ਤੱਕ ਮੈਨੂੰ ਲੱਗਦਾ ਕਿ ਉਹਨਾਂ ਬਜ਼ੁਰਗਾਂ ਦੀ ਬਹੁਤ ਵੱਡੀ, ਦੀਦਾਰ ਸਿੰਘ ਬੈਂਸ ਹੋਣਾ ਦੀ ਜਾਂ ਜਿਹੜੇ ਨਾਲ ਉਹਨਾਂ ਦੀ ਟੀਮ ਸੀ, ਉਹਨਾਂ ਦੀ ਬਹੁਤ ਵੱਡੀ ਦੇਣ ਸੀ ਕਿ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਔਰ ਦੱਸਦੇ ਆ ਕਿ ਉਸ ਵੇਲੇ ਜਿਹੜਾ ਪਹਿਲਾ ਨਗਰ ਕੀਰਤਨ ਹੋਇਆ ਤੇ ਪੰਜ ਹਜ਼ਾਰ ਤੋਂ ਵੀ ਜ਼ਿਆਦਾ ਸਿੱਖ ਉਸ ਵੇਲੇ ਵੱਖ-ਵੱਖ ਕੰਟਰੀਆਂ ਤੋਂ, ਵੱਖ-ਵੱਖ ਦੇਸ਼ਾਂ ਤੋਂ ਇੱਥੇ ਆਏ ਆ। ਸੋ ਮੈਂ ਕਹਿੰਦਾ ਕਿ ਉਹ ਸ਼ੁਰੂਆਤ ਐਸੀ ਹੋਈ ਆ, ਅੱਜ ਵਰਲਡ ਦੇ ਵਿੱਚੋਂ ਸਿੱਖ ਕੌਮ ਇੱਥੇ ਆਉਂਦੀ ਆ। ਮੈਂ ਹੈ ਜੇ ਮੀਡੀਆ ਨਾਲ ਜੁੜਿਆ ਹੋਣ ਕਰਕੇ ਪਿਛਲੇ ਪੰਦਰਾਂ ਦਿਨ ਮੈਂ ਪੂਰੀ ਯੂਬਾ ਸਿਟੀ ਦੇ ਮੋਟਲਾਂ ਦੇ ਵਿੱਚ ਵੀ ਮੈਂ ਗਿਆ, ਮੈਂ ਉਹ ਸਾਰੇ ਹੋਰ ਜਿਹੜੀਆਂ ਕੋਈ ਜਗ੍ਹਾ ਜਿੱਥੇ ਮੈਂ ਟੱਚ ਕੀਤਾ, ਉਥੋਂ ਇਹ ਲੱਗਾ ਕਿ ਲੋਕ ਇੱਕ ਇੱਕ ਸਾਲ ਪਹਿਲਾਂ ਬੁਕਿੰਗ ਕਰ ਲੈਂਦੇ ਆ ਰੈਸਟੋਰੈਂਟਾਂ ਦੀ, ਇੱਥੇ ਜਿਹੜੀ ਲੇਬਰ ਦੀ ਜਾਂ ਜਿਹੜੀਆਂ ਬੱਸਾਂ ਦੀ ਜਾਂ ਜਿਹੜੀ ਇੱਥੇ ਹੋਰ ਕੋਈ ਚੀਜ਼ਾਂ ਆ, ਜਾਂ ਉਹ ਉਹ ਲੋਕ ਸਾਲ ਸਾਲ ਪਹਿਲਾਂ ਹੀ ਬੁਕਿੰਗ ਕਰ ਲੈਂਦੇ ਆ। ਅੱਜ ਜਿਹੜਾ ਇਹ ਨਗਰ ਕੀਰਤਨ ਆ, ਮੈਂ ਕਹਿੰਦਾ ਕਿ ਇਹ ਪ੍ਰਮਾਤਮਾ ਦੀ ਬਖਸ਼ਿਸ਼ ਆ, ਗੁਰੂ ਸਾਡੇ ਦੀ ਮਿਹਰ ਆ ਕਿ ਅੱਜ ਇਹ ਨਗਰ ਕੀਰਤਨ ਵਰਲਡ ਵਿੱਚ ਪਹੁੰਚਿਆ। ਇੱਕ ਮੈਂ ਜਿਹੜੀ ਗੱਲ ਕਰਨੀ ਇੱਥੇ ਜ਼ਰੂਰੀ ਸਮਝਦਾ ਆ ਕਿ ਜਿਹੜੀ ਇੱਥੇ ਦੀ ਜਨਰੇਸ਼ਨ, ਨਵੀਂ ਜਨਰੇਸ਼ਨ ਆ, ਜਿਹੜੇ ਬੱਚੇ ਬੋਰਨ ਇੱਥੇ ਹੋਏ ਨੇ, ਮੈਂ ਬਹੁਤ ਪਰਿਵਾਰਾਂ 'ਚ ਜਾਣ ਦਾ ਮੈਨੂੰ ਮੌਕਾ ਮਿਲਦਾ ਆ, ਉਹਨਾਂ ਪਰਿਵਾਰਾਂ 'ਚ ਜਾਈਦਾ ਤੇ ਇਸ ਗੱਲ ਦੀ ਬੜੀ ਸਾਨੂੰ ਖੁਸ਼ੀ ਹੁੰਦੀ ਆ ਕਿ ਉਹ ਸਾਡੇ ਬੱਚੇ ਇੱਥੇ ਦੇ ਬੋਰਨ ਹੋਣ ਦੇ ਬਾਵਜੂਦ ਸਿੱਖੀ ਸਰੂਪ ਵਿੱਚ ਪੂਰੇ ਨੇ। ਇਹ ਮੈਂ ਮੈਂ ਸਮਝਦਾ ਕਿ ਸਾਡੀ ਸਿੱਖ ਕੌਮ ਦੀ ਬਹੁਤ ਬਹੁਤ ਵੱਡੀ ਸ਼ਕਤੀ ਆ ਕਿ ਸਾਡਾ ਜਿਹੜਾ, ਕਿਉਂਕਿ ਸਿੱਖ ਇੱਕ ਮਾਰਸ਼ਲ ਕੌਮ ਆ, ਸਿੱਖ ਕੋਈ ਸਿੱਖ ਨੂੰ ਤੁਸੀਂ ਡਰਾ ਨਹੀਂ ਸਕਦੇ। ਸਿੱਖ ਜਿਹੜਾ ਭੈ ਤੋਂ ਦੂਰ ਆ, ਨਾ ਸਿੱਖ ਡਰਦਾ ਨਾ ਸਿੱਖ ਡਰਾਉਂਦਾ। ਇਹ ਜਿਹੜੀ ਮੈਂ ਕਹਿੰਦਾ ਕਿ ਨਗਰ ਕੀਰਤਨ ਦਾ ਜਿਹੜਾ ਆ, ਇਹ ਉਹਨਾਂ ਬੱਚਿਆਂ ਤੇ ਸਿੱਖ ਕੌਮ ਤੇ ਬਹੁਤ ਵੱਡਾ ਪ੍ਰਭਾਵ ਆ, ਔਰ ਵਾਹਿਗੁਰੂ ਕਰੇ ਕਿ ਇਹ ਪ੍ਰਭਾਵ ਇਸੇ ਤਰ੍ਹਾਂ ਬਣਿਆ ਰਹੇ।